ਸਮਾਣਾ 'ਚ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਹਨ। Samana Today ਦੀ ਟੀਮ ਨਾਲ ਗੱਲ ਕਰਦੇ ਹੋਏ ਸਾਬਕਾ ਜ਼ਿਲ੍ਹਾ ਪ੍ਰਧਾਨ ਚੇਤਨ ਸਿੰਘ ਜੋੜਾ ਮਾਜਰਾ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ ਜਿਸ ਜਿਸ ਜਗ੍ਹਾ ਤੇ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਹਨ, ਅਸੀਂ ਸਾਰੀਆਂ ਜਗ੍ਹਾ ਤੇ ਚੋਣ ਲੜ ਰਹੇ ਹਾਂ। ਅੱਜ ਅਸੀਂ ਸਮਾਣਾ ਸ਼ਹਿਰ ਦੇ ਇੱਕੀ ਵਾਰਡਾਂ ਦੇ ਉਮੀਦਵਾਰਾਂ ਨੂੰ ਆਪਣੇ ਨਾਲ ਲੈ ਕੇ ਸਾਰੇ ਸ਼ਹਿਰ ਅੰਦਰ ਰੈਲੀ ਕਰ ਰਹੇ ਹਾਂ। ਇਹ ਰੈਲੀ ਜੋ ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਹੁੰਦੇ ਹੋਏ ਮੁੱਖ ਦਫ਼ਤਰ ਵਿਖੇ ਸਮਾਪਤ ਕੀਤੀ ਜਾਵੇਗੀ। ਚੇਤਨ ਜੋੜਾ ਮਾਜਰਾ ਨੇ ਦੱਸਿਆ ਕਿ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਅੰਦਰ ਆਮ ਆਦਮੀ ਪਾਰਟੀ ਨਗਰ ਕੌਂਸਲ ਦੀਆਂ ਚੋਣਾਂ ਲੜ ਰਹੀ ਏ। ਉਸ ਦੇ ਸਬੰਧ ਵਿੱਚ ਪਾਰਟੀ ਵੱਲੋਂ ਬੇਨਤੀ ਆਈ ਏ ਕਿ ਜਿੱਥੇ-ਜਿੱਥੇ ਇਲੈਕਸ਼ਨ ਹੋਣ ਜਾ ਰਹੇ ਨੇ, ਉੱਥੇ ਝਾੜੂ ਨਾਲ ਸਫਾਈ ਅਭਿਆਨ ਚਲਾਉਣਾ, ਜੋ ਕਿ ਸਾਡੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਏ। ਜੇਕਰ ਸਾਡੀ ਨਗਰ ਕੌਂਸਲ ਬਣਦੀ ਏ ਤਾਂ ਅਸੀਂ ਸਾਰੇ ਸ਼ਹਿਰ ਵਿੱਚੋਂ ਗੰਦ ਕੱਢਾਂਗੇ। ਸ਼ਹਿਰ ਅੰਦਰ ਜਿਹੜੀ ਗੰਦਗੀ ਪਹਿਲਾਂ ਫੈਲੀ ਹੋਈ ਏ, ਉਸ ਨੂੰ ਅਸੀਂ ਝਾੜੂ ਨਾਲ ਸਾਫ਼ ਕਰਕੇ ਬਾਹਰ ਕੱਢਾਂਗੇ।
ਪਾਰਟੀ ਵੱਲੋਂ ਅੱਜ ਕੀ ਪ੍ਰੋਟੈਸਟ ਕਰ ਰਹੇ ਹੋ ਝਾੜੂ ਮਾਰ ਕੇ ਅੱਜ?
ਦੇਖੋ ਜੀ, ਅ, ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਜਿਹੜੇ ਨਗਰ ਕੌਂਸਲ ਦੀ ਇਲੈਕਸ਼ਨ ਆ ਜਿਹੜੀਆਂ ਉਹ ਲੜ ਰਹੀ ਹੈ, ਉਹਦੇ ਸਬੰਧ 'ਚ ਹੀ ਪਾਰਟੀ ਵੱਲੋਂ ਅ, ਆਇਆ ਅ, ਬੇਨਤੀ ਆਈ ਆ ਵੀ ਹ- ਹਰ ਇੱਕ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਆ ਸਾਰੇ ਪੰਜਾਬ ਦੇ ਵਿੱਚ, ਉੱਥੇ ਇੱਕ ਜਿਹੜਾ ਝਾੜੂ ਦਾ ਹੈਗਾ ਅਭਿਆਨ ਹੈ ਉਹ ਚਲਾਉਣਾ, ਸਫਾਈ ਅਭਿਆਨ ਚਲਾਉਣਾ, ਤਾਂ ਕਿ ਇਹਦਾ ਮਕਸਦ ਇਹੀ ਆ ਵੀ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਸਾਡੀ ਜਿਹੜੀ ਨਗਰ ਕੌਂਸਲ ਦੇ ਵਿੱਚ ਜੇ ਜੇ ਸਾਡੀ ਅ, ਜੇ ਸਾਡੀ ਬਣਦੀ ਆ ਨਗਰ ਕੌਂਸਲ ਦੇ ਵਿੱਚ, ਤਾਂ ਅਸੀਂ ਜਿਹੜਾ ਸਾਰੇ ਸ਼ਹਿਰ ਦੇ ਵਿੱਚੋਂ ਆ ਗੰਦ ਹੈ ਜਿਹੜਾ ਉਹ ਕੱਢਾਂਗੇ ਤੇ ਜਿੰਨੀ ਗੰਦਗੀ ਪਹਿਲਾਂ ਫੈਲੀ ਹੋਈ ਆ ਉਹਨੂੰ ਸਾਰੀ ਨੂੰ ਸਾਫ਼ ਕਰਕੇ ਇਸੇ ਝਾੜੂ ਨਾਲ ਅਸੀਂ ਬਾਹਰ ਲੈ ਕੇ ਜਾਵਾਂਗੇ।
ਓਕੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।